ਜਨਮ ਹੋਇਆ ਪਿੰਡ ਜਲਾਲ ਵਿੱਚ ਕਲੀਆਂ ਦੇ ਸਰਤਾਜ ਦਾ। ਉਹਨਾਂ ਦਾ ਪਹਿਲਾ ਨਾਂ ਸੀ ਲਤੀਫ ਮੁਹੰਮਦ, ਜੋ ਚੇਲਾ ਸੀ ਖੁਸ਼ੀ ਮੁਹੰਮਦ ਉਸਤਾਦ ਦਾ। ਨਿੱਕਾ ਹੁੰਦਾ ਨਿੱਕਾ ਖਾਨ ਦਾ ਮੁੰਡਾ ਹਾਕੀ ਦਾ ਖਿਡਾਰੀ ਸੀ। ਬਾਅਦ ਵਿੱਚ ਪੰਜਾਬੀ ਬੋਲੀ ਲਈ ਲਾ ਦਿੱਤੀ ਆਪਣੀ ਜ਼ਿੰਦਗੀ ਸਾਰੀ ਸੀ। ਮਾਂ ਹੁੰਦੀ ਐ ਮਾਂ ਗਾ ਕੇ, ਮਾਂ ਹੁੰਦੀ ਐ ਮਾਂ ਗਾ ਕੇ ਪੰਜਾਬੀ ਮਾਂ ਬੋਲੀ ਨੂੰ ਸਤਿਕਾਰ ਦਿੱਤਾ। ਤੇਰੇ ਟਿੱਲੇ ਤੋਂ, ਰਾਂਝਾ ਜੋਗੀ, ਚਾਦਰ, ਸਾਰੇ ਹੀ ਗੀਤਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਰਹਿੰਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਉਹਨਾਂ ਦੇ ਗਾਣੇ ਅਮਰ ਰਹਿਣਗੇ। ਨਹੀਂ ਮੁਕਾਬਲਾ ਅੱਜ ਵੀ ਕੋਈ ਕਰ ਸਕਦਾ ਮਾਣਕ ਸਾਹਿਬ ਦੀ ਸੁਰੀਲੀ ਆਵਾਜ਼ ਦਾ। ਜਨਮ ਹੋਇਆ ਪਿੰਡ ਜਲਾਲ ਵਿੱਚ ਕਲੀਆਂ ਦੇ ਸਰਤਾਜ ਦਾ, ਕਲੀਆਂ ਦੇ ਸਰਤਾਜ ਦਾ।